ਖੰਨਾ ਦੇ ਬੀਜਾ ਵਿਖੇ ਇੱਕ ਧਾਗਾ ਫੈਕਟਰੀ ਦੀ ਬੱਸ ਹਾਦਸੇ 'ਚ ਸ਼ਿਕਾਰ ਹੋ ਗਈ, ਜਿਸ ਕਾਰਨ ਡੇਢ ਦਰਜਨ ਫੈਕਟਰੀ ਮੁਲਾਜ਼ਮਾਂ ਫੱਟੜ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਖੰਨਾ ਦੇ ਸਿਵਲ ਹਸਪਤਾਲ ਇਲਾਜ ਲਈ ਪਹੁੰਚਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਹਾਦਸੇ ਦਾ ਮੁੱਖ ਕਾਰਨ ਤੇਜ਼ ਰਫ਼ਤਾਰ ਟਿੱਪਰ ਰਿਹਾ, ਜੋ ਕਿ ਚੌਂਕ ਵਿੱਚੋਂ ਆ ਰਿਹਾ ਸੀ, ਧਾਗਾ ਫੈਕਟਰੀ ਦੀ ਬੱਸ ਨਾਲ ਟਕਰਾ ਗਿਆ ਅਤੇ ਬੱਸ ਪਲਟ ਗਈ। ਬੱਸ ਵਿੱਚ 20 ਤੋਂ 25 ਮੁਲਾਜ਼ਮ ਸਵਾਰ ਦੱਸੇ ਜਾ ਰਹੇ ਹਨ। ਹਾਦਸੇ ਸਮੇਂ ਦੋਨਾਂ ਵਾਹਨਾਂ ਦੀ ਰਫ਼ਤਾਰ ਤੇਜ਼ ਦੱਸੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ, ਸਰਪੰਚ ਪਿੰਡ ਕਿਸ਼ਨਗੜ੍ਹ ਸਾਹਿਬ।
ਕੀ ਹੋਇਆ ਜੀ ਉਰੇ?
ਇੱਥੇ ਜੀ ਇੱਧਰੋਂ ਟਰੱਕਾਂ ਦੀ ਬੱਟਿਆਂ ਦਾ ਭਰਿਆ ਹੋਇਆ, ਉਹ ਵੀ ਤੇਜ਼ ਆ ਰਹੀ ਸੀ, ਇੱਧਰੋਂ ਵੈਨ ਆ ਰਹੀ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। 20-25 ਸਵਾਰੀਆਂ ਸੀ, ਸਾਰੀਆਂ ਵਿੱਚੋਂ ਕੱਢੀਆਂ ਗਈਆਂ ਨੇ।
ਕਿਹੜੀ ਬੱਸ ਆ, ਕਾਹਦੀ ਹੈ, ਕਿੱਥੇ ਦੀ ਹੈਗੀ ਹੈ?
ਇਹ ਫੈਕਟਰੀ ਦੀ ਬੱਸ ਆ ਜੀ, ਰੈਕਸਨ ਲੂਸਨ ਪਤਾ ਨਹੀਂ ਕਿਹੜੀ ਫੈਕਟਰੀ ਆ, ਉਹਦੀ ਆ ਇਹ।
ਅੱਛਾ ਜੀ।
ਹਾਂ ਜੀ, 20-25 ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ। ਇੱਕ ਕੁੜੀ ਦੇ ਵੱਧ ਸੱਟ ਲੱਗੀ ਆ, ਬਾਕੀ ਤਾਂ ਠੀਕ ਨੇ ਜਾਣੀ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਹੁਣ?
ਉਹਨਾਂ ਨੂੰ ਅਸੀਂ ਐਂਬੂਲੈਂਸ 'ਚ ਪਾ ਕੇ ਜੀ ਇੱਥੇ ਖੰਨੇ ਭੇਜਿਆ ਗਿਆ ਸਰਕਾਰੀ ਹਸਪੀਟਲ 'ਚ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਆ ਗਈ ਤੀ ਜਾਣੀ, ਤੇ ਮਾੜਾ ਮੋਟਾ ਲੇਟ ਹੋ ਹੀ ਜਾਂਦੀ ਹੈ, ਆ ਗਈ ਤੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ?
ਸੱਟਾਂ ਦੋ ਚਾਰ ਦੇ ਬਹੁਤ ਜ਼ਿਆਦਾ ਨੇ ਜਾਣੀ, ਬਾਕੀ ਤਾਂ ਥੋੜੀ ਥੋੜੀ ਸੱਟਾਂ ਨੇ ਹੱਥਾਂ ਤੇ ਹੋਰ ਸਾਰੇ।
ਕੀ ਲੱਗਦਾ ਕੀ ਗਲਤੀ ਹੋਈ ਇੱਥੇ?
ਗਲਤੀ ਤਾਂ ਹੁਣ ਦੇਖੋ ਜੀ, ਹੁਣ ਉਹ ਵੀ ਤੇਜ਼ ਆ ਰਿਹਾ ਸੀ, ਇਹ ਵੀ ਤੇਜ਼ ਆ ਰਿਹਾ ਸੀ, ਦੋਏ ਜਾਂਦੇ, ਨਾ ਉਹ ਤੋਂ ਗੱਡੀ ਰੁਕੀ ਆ, ਨਾ ਇਹ ਤੋਂ ਰੁਕੀ ਆ। ਠੀਕ ਹੈ ਜੀ।
ਵੈਨ ਤੁਸੀਂ ਚਲਾਉਂਦੇ ਸੀਗੇ ਜੀ?
ਹਾਂਜੀ।
ਕੀ ਹੋਇਆ ਜੀ ਹਾਦਸਾ ਇਹ?
ਇਹ ਜੀ ਟਰੱਕ ਵਾਲਾ ਆ ਰਿਹਾ ਸੀ ਇਧਰੋਂ।
ਅੱਛਾ।
ਗੱਡੀ ਖੜਨ ਲੱਗੀ ਸੀ, ਇਹਨੇ ਆ ਕੇ ਚੱਕ ਲਈ ਪਿੱਛੇ।
ਕਿੰਨੀਆਂ ਕੁੜੀਆਂ ਸੀਗੀਆਂ ਵਿੱਚ?
14-15 ਨੇ।
ਕਿਹੜੀ ਫੈਕਟਰੀ ਦੀ ਹੈ ਜੀ ਇਹ?
ਗੌਰ ਦੀ।
ਅੱਛਾ, ਬਚਾਅ ਹੈਗਾ ਹੁਣ?
ਬੱਚੇ ਸੱਟਾਂ ਹੈਗੀਆਂ ਜੀ, ਬਚਾਅ ਬਸ।
ਕਿੱਥੇ ਲੈ ਗਏ ਨੇ ਉਹਨਾਂ ਨੂੰ ਕੁੜੀ?
ਸਿਵਲ ਹਸਪਤਾਲ ਜੀ ਖੰਨੇ।
ਅੱਛਾ ਜੀ, ਕੀ ਗਲਤੀ ਲੱਗੀ ਆ ਤੁਹਾਨੂੰ, ਕੀ ਲੱਗਦਾ?
ਆਹ ਦੇਖੋ ਜੀ, ਹੁਣ ਕੋਲ ਸਾਹਮਣੇ ਤਾਂ ਹੈਗਾ।
ਇਹਨੇ ਕਿਵੇਂ ਜ਼ੋਰ ਨਾਲ ਮਾਰਿਆ ਕੀ ਹੈ?
ਬਹੁਤ ਤੇਜ਼ ਤੇਜ਼, ਇੱਕ ਉਹਨੇ ਤੇਜ਼ ਆਉਂਦੀ ਸੀ, ਕਿਉਂ ਖੜਾ, ਉਹ ਤਾਂ ਰੋਕਿਆ, ਭੱਜ ਭੱਜ ਗਏ ਬੰਦਿਆਂ ਨੇ ਫਿਰ।
ਅੱਛਾ ਜੀ।
ਜਿਹੜੇ ਇੱਥੇ।
सुनीता।
कैसे हुई एक्सीडेंट?
वो तो पीछे से हम लोग जा रहे थे, वो पीछे से बजड़ी वाला ट्रक आया, मार दिया धक्का, सब पार गाड़ी पलटी खा गया।
कहाँ जा रहे थे आप?
हाँ, कंपनी में, धागा कंपनी में।
कौन सी कंपनी?
कौशल कंपनी।
तो बस में कितने लोग सवार थे?
हाँ, बस में उधर है और इधर गिनली है ना, आज 35-35 गो है।
35 लोग सवार थे। तो कितनी चोट लगी?
सब लोग का टूट फट गया, मेरा तो अंदर लगा है।
आगे भी ऐसे ही जाते हैं गाड़ी में? 35 लोग आ जाते हैं गाड़ी में?
अभी रात तो कम में थी, रोज 35 वगैरह था। वो बड़ा बस है ना, मिनी बस का बहुत ज्यादा है, तो आज तो कम में था।
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹੀ ਆਪਣੇ ਇਧਰੋਂ ਗੋਬਿੰਦਗੜ੍ਹ ਸਾਈਡ ਤੋਂ ਆ ਰਹੀ ਦੀ ਗੱਡੀ, ਆਪਣੇ ਧਾਗਾ ਫੈਕਟਰੀ ਵਾਲੀ ਜਿਹੜੀ ਹੁੰਦੀ ਲੇਡੀਜ਼ ਵਾਲੀ, ਉਹ ਉੱਥੇ ਮੰਜੀ ਬੀਜੇ ਜਿਹੜਾ ਚਰਸਤਾ ਆਪਣੇ ਇਧਰੋਂ ਸਮਰਾਲੇ ਕੰਨਿਓ ਜਾ ਰਿਹਾ ਸੀ ਟਿੱਪਰ, ਉਹਦੇ ਨਾਲ ਐਕਸੀਡੈਂਟ ਹੋਇਆ ਜੀ ਕ੍ਰੋਸਿੰਗ ਤੇ।
ਤੇ ਕਿੰਨੀਆਂ ਕੁ ਸੱਟਾਂ ਲੱਗੀ, ਕਿੰਨੇ ਕੁ ਲੋਕਾਂ ਨੂੰ?
ਇਹਨਾਂ ਦੇ ਹੋਣਗੇ ਜੀ 15-20 ਮਰੀਜ਼ ਹੋਣਗੇ, ਜਿਹੜੇ ਅਸੀਂ ਜੇ ਮੌਕੇ ਤੇ ਹੀ ਜਦੋਂ ਸਾਡੀ ਗੱਡੀ ਕੋਲੇ ਖੜੀ ਸੀ, ਅਸੀਂ ਤੋਂ ਚੱਕ ਕੇ ਲੈ ਆਏ ਉਹਦੇ ਨੂੰ। ਦੋ ਤਿੰਨ ਲੇਡੀ ਦੇ ਸੱਟ ਜ਼ਿਆਦਾ ਹੈ, ਜਿਨ੍ਹਾਂ ਦੇ ਲੱਤਾਂ ਦੇ ਸੱਟ ਜ਼ਿਆਦਾ ਹੈ ਜਾਂ ਹੋਰ ਸਿਰ 'ਚ ਸੱਟ ਜ਼ਿਆਦਾ ਹੈ।
ਇਹ ਬੜੀ ਬੱਸ ਸੀ, ਛੋਟੀ ਸੀ?
ਇਹ ਇੰਡੀ ਕੇ ਆਪਣੇ 15-20 ਵਾਲੀ ਹੁੰਦੀ ਹੈ, ਜਿਹੜੀ ਦੂਜੀ ਛੋਟੀ 32 ਸੀਟਰ ਜਾਂ 22 ਸੀਟਰ ਹੁੰਦੇ ਜਿਹੜੀਆਂ ਗੱਡੀਆਂ ਛੋਟੀਆਂ, ਕੁੱਕਣਾ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਇਆ ਵੀ ਗੱਡੀ ਤਾਂ ਗਿਰੀ ਪਈ ਸੀ ਥੱਲੇ ਦੁਲੜ। ਸਾਨੂੰ ਹੁਣ ਗੱਡੀ ਤਾਂ ਅਸੀਂ ਜ਼ਿਆਦਾ ਦੇਖੀ ਨਹੀਂ ਹੈਗੀ, ਸਾਨੂੰ ਤਾਂ ਇਹਨਾਂ ਦੇ ਚੱਕਣ ਦੀ ਪੈ ਗਈ, ਦਮਾ ਦਮ ਚੱਕ ਕੇ ਲਿਆਂਦੇ ਜੀ ਉਰੇ। ਵੈਸੇ ਵਧੀਆ ਪਹੁੰਚ ਗਿਆ ਜੀ ਟਾਈਮ ਨਾਲ ਆਪਣੇ ਪੇਸ਼ੈਂਟ ਦਾ ਜੀ।
ਜਾਨੀ ਨੁਕਸਾਨ ਤੋਂ ਬਚਾ?
ਜਾਨੀ ਨੁਕਸਾਨ ਤੋਂ ਬਚਾਇਆ ਜੀ। ਬਾਕੀ ਉਰੇ ਦੇਖਦੇ ਜੀ, ਉਰੇ ਹੁਣ ਇਹ ਜਿਹੜਾ ਹੋ ਗਿਆ ਰੈਫਰ ਕਰ ਦੇਣਗੇ, ਜਿੰਨਾ ਕੁ ਹੋਊਗਾ ਜੀ ਸਾਂਭ ਲੈਣਗੇ। ਦੋ ਤਿੰਨ ਲੇਡੀਜ਼ ਸੱਟ ਜ਼ਿਆਦਾ ਜੀ।
ਹਾਂਜੀ ਸਰ, ਕੀ ਹੋਇਆ ਜੀ?
ਇਹ ਨਾ ਜੀ ਆਪਣੇ ਕੋਰਸੈਨ ਫੈਕਟਰੀ ਦੀਆਂ ਬੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੋਰਸੈਨ ਫੈਕਟਰੀ ਜਾਂਦੀਆਂ ਨੇ। ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ, ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ, ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ, ਉਹਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਗੱਡੀ ਚੱਕ ਕੇ ਇੱਧਰ ਸਾਈਡ ਤੇ ਮਾਰੀ। ਇਹਨਾਂ ਦੇ ਵਿੱਚੋਂ ਘੱਟੋ ਘੱਟ 8-10 ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਝੀਆਂ ਸੱਟਾਂ ਵਗੈਰਾ ਲੱਗੀਆਂ ਹਨ ਪਲਟਣ ਨਾਲ, ਇੱਕ ਦੇ ਕਾਫੀ ਲੱਤ ਵੀ ਫ੍ਰੈਕਚਰ ਹੋ ਗਈ।
ਕਿੱਥੇ ਭੇਜਿਆ ਜੀ ਇਹਨਾਂ ਨੂੰ ਹੁਣ?
ਇਹਨਾਂ ਨੂੰ ਸਿਵਲ ਹਸਪੀਟਲ ਜੀ।
ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਇਸ ਫੈਕਟਰੀ 'ਚ?
ਇਹ ਹੁਣੇ ਜੀ 8-10 ਕੁ ਸੀਗੀਆਂ, ਗਿਣੀਆਂ ਨਹੀਂ ਆਪਾਂ ਕਾਹਲੀ ਦੇ ਵਿੱਚ, ਕਹਿਣ ਦਾ ਮਤਲਬ ਵੀ ਚੱਕ ਰਹੇ ਸੀਗੇ। ਟਿੱਪਰ ਫੜ ਲਿਆ ਜੀ ਮੌਕੇ।
ਮੌਕੇ ਤੇ ਫੜ ਲਿਆ ਟਿੱਪਰ?
ਹਾਂਜੀ ਹਾਂਜੀ, ਡਰਾਈਵਰ ਭੱਜ ਗਿਆ ਜੀ ਇਹਦਾ।
ਡਰਾਈਵਰ ਜੀ?